ਫਿਰ ਗੁਰੂ ਤੇ ਸਾਰੀਆਂ ਦਾਤਾਂ ਦੇਣ ਵਾਲਾ ਹੈ, ਪਰ ਕਮੀ ਕਿੱਥੇ ਹੈ? ਕਮੀ ਸਾਡੇ ਭਰੋਸੇ ਵਿੱਚ ਹੈ। ਆਖੋ ਸਤਨਾਮ। ਭਰੋਸੇ ਵਿੱਚ ਕਮੀ ਹੈ। ਜਦੋਂ ਮਨ ਵਿੱਚ ਸਵਾਲ ਉੱਠਦੇ ਆ, ਇਦਾਂ ਕਿਵੇਂ ਹੋ ਜਾਏਗਾ, ਇਦਾਂ ਕਿਵੇਂ ਹੋ ਸਕਦਾ ਹੈ? ਭਰੋਸਾ ਰੱਖਿਆ ਭਾਈ ਲਹਿਣਾ ਜੀ ਵਰਗਿਆਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ। ਭਰੋਸਾ ਰੱਖਿਆ ਬਾਬਾ ਬੁੱਢਾ ਜੀ ਵਰਗਿਆਂ ਨੇ, ਜਿਨ੍ਹਾਂ ਨੇ ਸਾਥ ਨਹੀਂ ਛੱਡਿਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਵਾਲ ਉੱਠਦੇ ਆ ਨਾ ਜੀ, ਕਹਿੰਦੇ ਸੀ ਜਾਓ ਭਾਈ ਉਹ ਦਰਖਤ ਹਿਲਾਓ, ਉਹਦੇ ਉੱਪਰੋਂ ਮਠਿਆਈ ਡਿੱਗਣੀ ਹੈ। ਪਤਾ ਹੈ ਕਈ ਕਹਿੰਦੇ ਸੀ ਕਿ ਕਿਉਂ ਭੋਲੇ ਹੋਏ ਹੋ, ਕਦੇ ਦਰਖਤਾਂ ਨੂੰ ਵੀ ਮਠਿਆਈ ਲੱਗੀ? ਦਰਖਤ ਨੂੰ ਮਠਿਆਈ ਨਹੀਂ ਲੱਗਦੀ, ਕਦੇ ਵੀ ਨਹੀਂ ਲੱਗ ਸਕਦੀ। ਫਲ ਫਲ ਸ਼ੰਕਾ ਨੂੰ ਨਹੀਂ, ਫਲ ਭਰੋਸੇ ਨੂੰ ਲੱਗਦੇ ਆ। ਮਠਿਆਈ ਦਰਖਤ ਨੂੰ ਨਹੀਂ ਲੱਗਦੀ, ਮਠਿਆਈ ਭਰੋਸੇ ਨੂੰ ਲੱਗਦੀ ਹੈ। ਜੇ ਭਰੋਸਾ ਹੈ ਕਿ ਸ੍ਰਿਸ਼ਟੀ ਦੇ ਮਾਲਕ ਨੇ ਕਿਹਾ ਜੋ ਪਾਲਣਹਾਰਾ ਹੈ, ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਜਦੋਂ ਸ੍ਰਿਸ਼ਟੀ ਨੂੰ ਪਾਲਣ ਵਾਲਾ, ਸਭ ਕੁਝ ਕਰਨ ਵਾਲਾ, ਉਹ ਜੋ ਮਰਜ਼ੀ ਕਰ ਸਕਦਾ ਹੈ। ਉਹ ਮੁਰਦਿਆਂ ਵਿੱਚ ਜਾਨ ਪਾ ਸਕਦਾ, ਉਹ ਜਿਉਂਦਿਆਂ ਨੂੰ ਮਾਰ ਸਕਦਾ ਹੈ। ਪ੍ਰਭ ਭਾਵੈ ਵਿਨ ਸਾਸ ਤੇ ਰੱਖੈ। ਉਹ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਉਹ ਕੀੜਿਆਂ ਨੂੰ ਪਾਤਸ਼ਾਹੀ ਦੇ ਸਕਦਾ, ਵੱਡੇ ਵੱਡੇ ਲਸ਼ਕਰ ਉਹ ਤਬਾਹ ਸੁਆਹ ਕਰ ਸਕਦਾ ਹੈ। ਗੱਲ ਭਰੋਸੇ ਦੀ ਹੈ, ਗੱਲ ਵਿਸ਼ਵਾਸ ਦੀ ਹੈ। ਮੱਥਾ ਟੇਕਦੇ ਆਂ, ਸੇਵਾ ਵੀ ਕਰਦੇ ਆਂ, ਪਰ ਜੇ ਕਮੀ ਹੈ ਤਾਂ ਭਰੋਸੇ ਵਿੱਚ ਹੈ, ਕਮੀ ਹੈ ਤਾਂ ਵਿਸ਼ਵਾਸ ਵਿੱਚ ਹੈ। ਜਦੋਂ ਵਿਸ਼ਵਾਸ ਵੱਜ ਗਿਆ, ਜਦੋਂ ਭਰੋਸਾ ਵੱਜ ਗਿਆ, ਤੇ ਫਿਰ ਲੱਗਦਾ ਕਿ ਉਹ ਗੁਰੂ ਸਭ ਕੁਝ ਕਰਨ ਦੇ ਸਮਰੱਥ ਹੈ। ਭਾਈ ਲਹਿਣਾ ਜੀ, ਬਾਬਾ ਬੁੱਢਾ ਜੀ ਮਗਰ ਮਗਰ ਤੁਰੇ ਜਾਂਦੇ ਆ, ਹੀਰੇ ਡਿੱਗਦੇ ਜਾਂਦੇ ਆ, ਮਾਇਆ ਡਿੱਗਦੀ ਜਾਂਦੀ ਹੈ, ਚਾਂਦੀ ਡਿੱਗਦੀ ਡਿੱਗਦੀ ਜਾਂਦੀ ਹੈ। ਬੜਾ ਕੁਛ ਸਤਿਗੁਰੂ ਸੱਚੇ ਪਾਤਸ਼ਾਹ ਕੌਤਕ ਵਰਤਾਉਂਦੇ ਤੁਰੇ ਜਾਂਦੇ ਆ। ਕੋਈ ਚਾਂਦੀ ਦਾ ਵਪਾਰੀ ਸੀ, ਉਹ ਚੁੱਕ ਕੇ ਪਿੱਛੇ ਮੁੜ ਗਿਆ। ਕੋਈ ਸੋਨੇ ਦਾ ਵਪਾਰੀ ਸੀ, ਉਹ ਪਿੱਛੇ ਮੁੜ ਗਿਆ। ਕੋਈ ਹੀਰਿਆਂ ਦਾ ਵਪਾਰੀ ਸੀ, ਉਹ ਪਿੱਛੇ ਮੁੜ ਗਿਆ। ਕੋਈ ਲਾਲਾਂ ਦਾ ਵਪਾਰੀ ਸੀ, ਉਹ ਪਿੱਛੇ ਮੁੜ ਗਿਆ। ਪਰ ਨਹੀਂ ਮੁੜੇ ਤੇ ਬਾਬਾ ਬੁੱਢਾ ਜੀ, ਭਾਈ ਲਹਿਣਾ ਜੀ, ਸਾਨੂੰ ਪਦਾਰਥਾਂ ਦੀ ਲੋੜ ਨਹੀਂ ਆ, ਸਾਨੂੰ ਤੇ ਤੂੰ ਚਾਹੀਦਾ। ਜੇ ਤੂੰ ਹੀ ਵਿਸਰ ਗਿਆ ਸੀ, ਪਦਾਰਥ ਕੀ ਕਰਨੇ ਆ? ਆਖੋ ਸਤਨਾਮ।
ਫਿਰ ਸੇਵਾ ਫਿਰ ਸੇਵਾ ਪ੍ਰਵਾਨ ਹੋਈ ਸੀ, ਤਾਂ ਗੁਰਤਾ ਗੱਦੀ ਮਿਲੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਅਸੀਂ ਇਮਤਿਹਾਨ ਅਸਲ ਵਿੱਚ ਗੁਰੂ ਦਾ ਲੈਂਦੇ ਆ ਜਗ੍ਹਾ ਜਗ੍ਹਾ ਤੇ ਜਾ ਕੇ, ਜਿੱਦਣ ਗੁਰੂ ਨੇ ਇਮਤਿਹਾਨ ਲੈ ਲਿਆ ਨਾ, ਉਦਣ ਫਿਰ ਸਾਡਾ ਔਖਾ ਹੋ ਜਾਣਾ। ਆਖੋ ਸਤਨਾਮ। ਆ ਕਿਵੇਂ ਹੋ ਰਿਹਾ, ਕਿਉਂ ਹੋ ਰਿਹਾ ਹੈ, ਆ ਤੇ ਨਹੀਂ ਹੋ ਸਕਦਾ। ਪਰ ਗੁਰੂ ਸਮਰੱਥ ਹੈ, ਗੁਰੂ ਜੋ ਚਾਹੇ ਉਹ ਕਰ ਸਕਦਾ ਹੈ। ਰੱਬ ਪੱਥਰਾਂ ਚੋਂ ਨਹੀਂ, ਸ਼ਰਧਾ ਚੋਂ ਪ੍ਰਗਟ ਹੁੰਦਾ। ਪਤਾ ਹੈ ਕਦੇ ਦਰਖਤਾਂ ਨੂੰ ਮਠਿਆਈਆਂ ਨਹੀਂ ਲੱਗਦੀਆਂ, ਕਦੇ ਪੱਥਰਾਂ ਚੋਂ ਰੱਬ ਨਹੀਂ ਮਿਲਦਾ। ਗੁਰਬਾਣੀ ਵਿੱਚ ਵੀ ਪੱਥਰ ਦਾ, ਮੂਰਤੀ ਦਾ ਸਖਤ ਵਿਰੋਧ ਹੈ ਕਿ ਜਿਨ੍ਹਾਂ ਤੇ ਪੈਰ ਰੱਖਦੇ ਆ ਉਹ ਵੀ ਤੇ ਪੱਥਰ ਹੈ, ਜਿਹਨੂੰ ਪੂਜੀ ਜਾਂਦਾ ਉਹ ਵੀ ਪੱਥਰ ਹੈ। ਫਿਰ ਇੱਕ ਤੇ ਪੈਰ ਰੱਖਦਾ, ਦੂਜੇ ਨੂੰ ਪੂਜਦਾ ਹੈ ਤੇ ਪੱਥਰ ਹੀ ਹੈ, ਇੱਕ ਤੇ ਲਕੀਰਾਂ ਵਾਹੀਆਂ ਹੋਈਆਂ ਨੇ ਬਸ। ਸਾਧ ਸੰਗਤ ਜੀ, ਗੱਲ ਭਰੋਸੇ, ਜਦੋਂ ਭਰੋਸਾ ਵੱਜ ਗਿਆ, ਜਦੋਂ ਵਿਸ਼ਵਾਸ ਵੱਜ ਗਿਆ, ਪਤਾ ਹੈ ਹੀ ਨਹੀਂ ਆਪਣੇ ਆਪ ਨੂੰ ਕਿ ਇਹਦੇ ਵਿੱਚ ਰੱਬ ਹੈ ਵੀ ਕਿ ਨਹੀਂ, ਪਰ ਉਹਨੂੰ ਮੰਨ ਲਿਆ ਤਾਂ ਉਹਨੂੰ ਪ੍ਰਗਟ ਹੋਣਾ ਪੈਂਦਾ, ਫਿਰ ਉਪਦੇਸ਼ ਦਿੰਦਾ ਹੈ ਗੁਰੂ। ਅਸਲ ਵਿੱਚ ਗੁਰੂ ਜੀ ਦੇ ਚਰਨਾਂ ਨਾਲ, ਗੁਰੂ ਜੀ ਦੇ ਉਪਦੇਸ਼ ਨਾਲ ਜੁੜਨਾ ਹੈ। ਗੁਰੂ ਤੇ ਜਾਣੀ ਜਾਣਾ ਹੈ। ਮਾਲਵੇ ਦੇ ਇੱਕ ਸਿੱਖ ਦੀ ਮੈਂ ਗੱਲ ਸੁਣ ਰਿਹਾ ਸੀ, ਜਦੋਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਮਾਲਵੇ ਦਾ ਇੱਕ ਚੌਧਰੀ ਕਹਿੰਦੇ ਗਿਆ ਮਹਿਮਾ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਹਿਮਾ ਸੁਣ ਕੇ ਗਿਆ ਤੇ ਜਾ ਕੇ ਮੱਥਾ ਟੇਕਿਆ। ਦੁਨੀਆ ਮੱਥਾ ਟੇਕਦੀ ਹੈ, ਸ਼ੰਕਾ ਆ ਗਈ ਮਨ ਵਿੱਚ। ਉਮਰ ਬੜੀ ਛੋਟੀ ਹੈ, ਗੁਰਤਾ ਗੱਦੀ ਦੇ ਮਾਲਕ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਕਰਕੇ ਗੱਦੀ ਤੁਰੀ ਆਉਂਦੀ ਹੈ ਤਾਂ ਵਾਰਸ ਬਣ ਗਏ, ਪਰ ਇੰਨੀ ਛੋਟੀ ਉਮਰ ਵਿੱਚ ਇਹਨਾਂ ਨੂੰ ਕੀ ਪਤਾ ਹੈ ਕੰਮਾਂ ਕਾਰਾਂ ਦਾ, ਕਾਰਜਾਂ ਦਾ। ਗੁਰਤਾ ਗੱਦੀ ਤੇ ਬੈਠ ਗਏ, ਸ਼ੰਕਾ ਮਨ ਵਿੱਚ ਆ ਜਾਂਦਾ। ਅਸੀਂ ਵੀ ਜਦੋਂ ਕਈ ਵਾਰੀ ਕੋਈ ਸ਼ੰਕਾ ਲੈ ਕੇ ਗੁਰੂ ਦੀ ਹਜ਼ੂਰੀ ਵਿੱਚ ਵੀ ਬਹਿੰਦੇ ਆ ਨਾ, ਤੇ ਬਚਨ ਕੁਦਰਤੀ ਉਹੋ ਜਿਹੇ ਆ ਜਾਂਦੇ ਆ ਵੀ ਸਾਡਾ ਸ਼ੰਕਾ ਨਿਵਰਤ ਹੋ ਜਾਂਦਾ। ਆਖੋ ਸਤਨਾਮ। ਕਈ ਵਾਰੀ ਦੀਵਾਨ ਵਿੱਚ ਬੈਠ ਕੇ ਵੇਖਿਆ, ਕਈ ਵਾਰੀ ਦੀਵਾਨ ਸੁਣਨ ਚਲੇ ਜਾਂਦੇ, ਮਨ ਵਿੱਚ ਸ਼ੰਕਾ ਹੁੰਦੀ ਵੀ ਆ ਆਹ ਬਚਨ ਕਿਵੇਂ ਹੋ ਸਕਦਾ, ਤੇ ਐਸੀ ਕਿਰਪਾ ਹੁੰਦੀ ਵੀ ਉਹ ਕਥਾ ਸੁਣਨ ਜਾਣਾ, ਕੀਰਤਨ ਸੁਣਨ ਜਾਣਾ, ਉਹਦੇ ਵਿੱਚੋਂ ਹੀ ਉਹ ਗੱਲ ਮਿਲ ਜਾਣੀ ਵੀ ਹਾਂ ਪ੍ਰਮਾਤਮਾ। ਇਸ ਤਰ੍ਹਾਂ ਫਿਰ ਸਾਡਾ ਸ਼ੰਕਾ ਜਿਹੜਾ ਉਹ ਸੰਗਤ ਵਿੱਚੋਂ ਸ਼ੰਕੇ ਆ ਜਿਹੜੇ ਨਿਵਰਤ ਹੁੰਦੇ ਆ, ਸ਼ਰਧਾ ਬਣਦੀ ਹੈ।
ਉਹ ਮੱਥਾ ਟੇਕਣ ਗਿਆ ਤੇ ਮੱਝਾਂ ਰੱਖਦਾ ਸੀ ਕਾਫੀ ਮੱਝਾਂ ਸੀ ਉਹਦੇ ਕੋਲ, ਕਾਲੀਆਂ ਬੂਰੀਆਂ, ਅਲੱਗ-ਅਲੱਗ ਰੰਗਾਂ ਦੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਮੱਝਾਂ ਰੱਖਦਾ ਸੀ। ਘਰ ਵਿੱਚ ਗਿਆ, ਕਹਿੰਦਾ ਮੈਂ ਦੁੱਧ ਲੈ ਕੇ ਆਉਣਾ। ਘਰ ਜਾ ਕੇ ਕਾਲੀ ਮੱਝ ਦਾ ਦੁੱਧ ਚੋਇਆ। ਕਹਿੰਦੇ ਵੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਾਕਈ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋਏ ਤੇ ਦੱਸ ਦੇਣਗੇ। ਜਾ ਕੇ ਮੱਥਾ ਟੇਕਿਆ, ਜੇ ਦੁੱਧ ਰੱਖਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਤੂੰ ਕਾਲੀ ਮੱਝ ਦਾ ਦੁੱਧ ਲੈ ਕੇ ਆਇਆ, ਬਹੁਤ ਵਧੀਆ ਕੀਤਾ, ਸੇਵਾ ਕੀਤੀ। ਥੋੜਾ ਜਿਹਾ ਹਜੇ ਪੂਰਾ ਸ਼ੰਕਾ ਨਿਵਰਤ ਨਹੀਂ ਹੋਇਆ, ਲੱਗਦਾ ਤੇ ਹੈ ਗੁਰਤਾ ਗੱਦੀ ਦੇ ਮਾਲਕ ਹਨ, ਪਰ ਕਾਲੀਆਂ ਮੱਝਾਂ ਆਮ ਹੁੰਦੀਆਂ ਨੇ, ਇਸੇ ਕਰਕੇ ਕਹਿਤਾ ਗੁਰੂ ਸਾਹਿਬ ਜੀ ਨੇ। ਘਰ ਫੇਰ ਚਲਾ ਗਿਆ। ਦੂਜੇ ਦਿਨ ਕਹਿੰਦੇ ਬੂਰੀ ਬੂਰੀ ਮੱਝ ਦਾ ਦੁੱਧ ਲੈ ਕੇ ਆਇਆ। ਫੇਰ ਸੋਚਦਾ ਮਨ ਵਿੱਚ ਦੱਸਣਗੇ ਕਿ ਨਾ, ਪਰ ਗੁਰੂ ਸਾਹਿਬ ਜੀ ਦੱਸ ਦਿੱਤੇ, ਅੱਜ ਭਾਈ ਤੂੰ ਬੂਰੀ ਮੱਝ ਦਾ ਦੁੱਧ ਲੈ ਕੇ ਆਇਆ, ਅਕਾਲ ਪੁਰਖ ਤੈਨੂੰ ਚੜ੍ਹਦੀ ਕਲਾ ਰੱਖੇ, ਤੂੰ ਸੇਵਾ ਕੀਤੀ ਹੈ। ਕਹਿਣ ਲੱਗਾ ਹਾਂ ਵਾਕਈ ਕੁਛ ਦੱਸ ਸਕਦੇ ਆ। ਅਜੇ ਵੀ ਪੂਰਾ ਸ਼ੰਕਾ ਨਿਵਰਤ ਨਹੀਂ ਹੋਇਆ, ਕਿਉਂਕਿ ਸ਼ਰਧਾ ਤਾਰ ਦਿੰਦੀ ਹੈ, ਪਰ ਗੁਰੂ ਤੇ ਸ਼ੰਕਾ ਹੈ ਨਾ ਜਿਹੜੀ, ਉਹ ਡੋਬ ਦਿੰਦੀ ਹੈ। ਆਖੋ ਸਤਨਾਮ। ਸ਼ੰਕਾ ਕੀਤਾ ਡੋਬ ਦਿੰਦਾ, ਸ਼ਰਧਾ ਤਾਰ ਦਿੰਦੀ ਹੈ। ਤੀਸਰੀ ਵਾਰੀ ਆਇਆ, ਜਦੋਂ ਗਾਂ ਦਾ ਦੁੱਧ ਲੈ ਕੇ ਆਇਆ ਨਾ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਤਾੜਨਾ ਕੀਤੀ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਲ ਲਾਵੇ। ਕੱਲ ਸੁਣਿਆ ਸੀ ਨਾ, ਯਾਦ ਰੱਖਿਆ ਕਰੋ ਵੀ ਕੱਲ ਕੀ ਸੁਣਿਆ ਸੀ। ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਲ ਲਾਵੇ। ਸਾਧ ਸੰਗਤ ਜੀ, ਜਦੋਂ ਮਹਾਰਾਜ ਨੇ ਕਿਹਾ ਕਿ ਮੈਂ ਤੇਰੀਆਂ ਮੱਝਾਂ ਗਾਵਾਂ ਪਰਖਦਾ ਰਵਾਂਗਾ, ਅੱਜ ਤੂੰ ਗਾਂ ਦਾ ਦੁੱਧ ਲੈ ਕੇ ਆਇਆ, ਤੂੰ ਬੂਰੀ ਮੱਝ ਦਾ, ਅੱਜ ਕਾਲੀ ਮੱਝ ਦਾ, ਸਾਡੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਅਸੀਂ ਇਦਾਂ ਪਰਖਦੇ ਰਹੀਏ। ਸਤਸੰਗ ਕਰਿਆ ਕਰ, ਤੇਰਾ ਵਿਸ਼ਵਾਸ ਹੀ ਨਹੀਂ ਬਣਦਾ, ਤੇਰਾ ਭਰੋਸਾ ਹੀ ਨਹੀਂ ਬਣਦਾ। ਇੱਕ ਥਾਂ ਤੂੰ ਕੱਢਦੇ ਖੜਦਾ ਹੀ ਨਹੀਂ, ਇੱਥੇ ਮੱਥਾ ਟੇਕਿਆ ਉੱਥੇ ਚਲਾ ਗਿਆ, ਉੱਥੋਂ ਮੱਥਾ ਟੇਕਿਆ ਕਿਸੇ ਕੋਲ ਚਲਾ ਗਿਆ, ਉੱਥੋਂ ਮੱਥਾ ਟੇਕਿਆ ਉੱਥੇ ਚਲਾ ਗਿਆ। ਤੇਰੀ ਤੇ ਸ਼ਰਧਾ ਹੀ ਨਹੀਂ ਬਣਦੀ ਇੱਕ ਗੁਰੂ ਤੇ, ਤੇਰੀ ਭਾਵਨਾ ਹੀ ਨਹੀਂ ਬਣਦੀ, ਤੇਰਾ ਭਰੋਸਾ ਹੀ ਨਹੀਂ ਬਣਦਾ।
ਸਤਸੰਗ ਕਰਿਆ ਕਰ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤਸੰਗ ਵਿੱਚ ਜਾਇਆ ਕਰ, ਸਤਸੰਗ ਕਰਿਆ ਕਰ, ਤੇਰੇ ਸ਼ੰਕੇ ਸਾਰੇ ਨਿਵਰਤ ਹੋ ਜਾਣਗੇ, ਗੁਰੂ ਭਲਾ ਕਰਨਗੇ। ਵੇਖ, ਉਹ ਤੇ ਸਭ ਨੂੰ ਪਾਲਣ ਵਾਲਾ ਹੈ। ਭਰੋਸੇ ਵਿੱਚ ਬੜੀ ਤਾਕਤ ਹੈ ਪਿਆਰਿਓ, ਵਿਸ਼ਵਾਸ ਹੋਏਗਾ ਤਾਂ ਹੋਏਗਾ। ਭਰੋਸਾ ਆਪਣੇ ਆਪ ਤੇ ਵੀ ਕਰ ਲਈਏ ਨਾ, ਉਹ ਤਾਰ ਦਿੰਦਾ ਵੀ ਇਹ ਕੰਮ ਮੈਂ ਕਰ ਸਕਦਾ, ਮੈਂ ਕਰਾਂਗਾ, ਤਾਂ ਉਹ ਹੋਏਗਾ ਹੀ ਹੋਏਗਾ। ਤੂੰ ਅੰਦਰੋਂ ਮੱਥ ਕੇ ਤੁਰ ਪੈ ਵੀ ਜੋ ਕੰਮ ਮੈਂ ਜਾ ਰਿਹਾ, ਜੇ ਪਹਿਲਾਂ ਹੀ ਐਦਾਂ ਕਰੀ ਜਾਂਦਾ ਕਿ ਪਤਾ ਨਹੀਂ ਹੋਏਗਾ ਕਿ ਨਹੀਂ ਹੋਏਗਾ, ਪਤਾ ਨਹੀਂ ਕੁਝ ਬਣੇਗਾ ਕਿ ਨਹੀਂ ਬਣੇਗਾ, ਕੀ ਪਤਾ ਹੋਏਗਾ, ਫੇਰ ਨਹੀਂ ਹੋਏਗਾ। ਜੇ ਤੈਨੂੰ ਅੰਦਰੋਂ ਪੂਰਾ ਵਿਸ਼ਵਾਸ ਹੈ, ਭਰੋਸਾ ਤੈਨੂੰ ਆਪਣੇ ਆਪ ਤੇ ਵੀ ਹੈ, ਗੁਰੂ ਤੇ ਭਰੋਸੇ ਨੇ ਤੇ ਤਾਰਨਾ ਹੀ ਤਾਰਨਾ ਹੈ। ਜੇ ਤੈਨੂੰ ਆਪਣੇ ਆਪ ਤੇ ਵੀ ਭਰੋਸਾ, ਤੈਨੂੰ ਆਪਣੇ ਆਪ ਤੇ ਰੱਖੇ ਹੋਏ ਭਰੋਸੇ ਨੇ ਵੀ ਤਾਰ ਦੇਣਾ ਕਿ ਹਾਂ, ਜੋ ਕੰਮ ਮੈਂ ਜਾ ਰਿਹਾ ਉਹ ਹੋਏਗਾ ਹੀ ਹੋਏਗਾ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਦੇ ਆ। ਆਪਾਂ ਸ਼ਬਦ ਪੜ੍ਹ ਰਹੇ ਸੀ ਨਾ, ਤੂੰ ਸਭ ਦਾਤਾਂ ਦਾ ਦੇਣ ਵਾਲਾ, ਤੂੰ ਮਾਲਕ ਹੈ, ਤੂੰ ਪਾਲਣਹਾਰਾ ਹੈ, ਜੀਵਨ ਦੀ ਅਗਵਾਈ ਦੇਣ ਵਾਲਾ ਸਾਡਾ ਮਾਲਕ ਹੈ, ਉਹੀ ਤੇ ਤੋਰਨ ਵਾਲਾ ਹੈ। ਫਿਰ ਉਹ ਤੇ ਭਰੋਸਾ ਰੱਖਿਆ ਕਰ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਤੂੰ ਇੱਕ ਇੱਕ ਛਿਨ ਸਾਡੀ ਪਾਲਣਾ ਕਰਦਾ, ਇੱਕ ਇੱਕ ਛਿਨ। ਜਿੱਦਣ ਉਹ ਵਿਸਰ ਗਿਆ, ਉਹਦੀ ਜੋਤ ਨਹੀਂ ਹੈ, ਫਿਰ ਤੇ ਖਤਮ ਹੈ ਅਸੀਂ। ਜਿੰਨਾ ਚਿਰ ਉਹ ਅੰਦਰ ਵਸਦਾ ਹੈ ਪਰਮਾਤਮਾ, ਉਨਾ ਚਿਰ ਹੀ ਹੈ। ਇਹ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਉਹ ਨਿਮਖ ਨਿਮਖ ਅੱਖ ਦੇ ਝਮਕਣ ਜਿਤਨਾ ਸਮਾਂ ਹੁੰਦਾ ਨਿਮਖ, ਜਿੰਨੇ ਚਿਰ ਚ ਬੰਦਾ ਅੱਖ ਝਮਕਦਾ ਹੈ, ਤੂੰ ਇੱਕ ਛਿਨ ਵਿੱਚ ਇੱਕ ਛਿਨ ਛਿਨ ਸਾਡੀ ਪਾਲਣਾ ਕਰਦਾ ਹੈ। ਅਸੀਂ ਤੇਰੇ ਬੱਚੇ ਹਾਂ। ਹਮ ਬਾਰਿਕ ਤੁਮਰੇ ਧਾਰੇ, ਅਸੀਂ ਤੇਰੇ ਬੱਚੇ ਹਾਂ। ਜੇਵਾ ਏਕ ਕਵਣ ਗੁਣ ਕਹੀਐ, ਜੀਵ ਸਾਡੀ ਇੱਕ ਹੈ, ਅਸੀਂ ਉਹਦੇ ਕਿਹੜੇ ਕਿਹੜੇ ਗੁਣ ਬਿਆਨ ਕਰ ਸਕਦੇ ਹਾਂ, ਇਹ ਜੀਵ ਨਹੀਂ ਬਿਆਨ ਕਰ ਸਕਦੀ ਪਰਮਾਤਮਾ ਦੇ ਗੁਣਾਂ ਨੂੰ। ਉਹਦੇ ਗੁਣ ਕਿੰਨੇ ਕੁ ਨੇ, ਉਹ ਕਿੰਨਾ ਕੁ ਵੱਡਾ ਹੈ, ਉਹਦਾ ਦਾਇਰਾ ਕਿੱਡਾ ਕੁ ਹੈ, ਉਹਦਾ ਉਰਲਾ ਪਰਲਾ ਬੰਨਾ ਕਿੱਡਾ ਕੁ ਹੈ, ਇਹ ਅਸੀਂ ਨਹੀਂ ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਤੂੰ ਤੇ ਦਰਿਆ ਹੈ, ਮੈਂ ਮੱਛੀ ਆ, ਮੈਂ ਅੰਤ ਨਹੀਂ ਪਾ ਸਕਦੀ। ਮੈਂ ਇਹਦੇ ਵਿੱਚ ਗੂਚੀਆਂ ਤੇ ਲਾ ਸਕਦੀ ਆ, ਮੈਂ ਇਹਦੇ ਵਿੱਚੋਂ ਕਿਣਖਾ ਕੋਈ ਬੂੰਦ ਪਾਣੀ ਦੀ ਤਾਂ ਲੈ ਸਕਦੀ ਆ। ਇਹ ਸਾਗਰ ਹੈ। ਤੂੰ ਗਿਆਨ ਦਾ ਕਿਣਖਾ ਲੈ ਕੇ ਆਪਣਾ ਜੀਵਨ ਤੇ ਸੁਧਾਰ ਸਕਦਾ ਹੈ, ਪਰ ਜੇ ਤੂੰ ਕਹੇਗਾ ਅੰਤ ਪਾ ਲੇਗਾ, ਅੰਤ ਨਹੀਂ ਪਾ ਸਕਦਾ। ਆਖੋ ਸਤਨਾਮ। ਇਹ ਤੇ ਕਿੰਨੀਆਂ ਜੀਭਾਂ ਬਣ ਜਾਣ ਚਾਹੇ, ਪੜ੍ਹਦੇ ਨਹੀਂ ਜਪਜੀ ਸਾਹਿਬ ਵਿੱਚ। ਜੇਵਾ ਏਕ ਕਵਣ ਗੁਣ ਕਹੀਐ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬਚਨ ਨੇ। ਮਨੁੱਖ ਦੀ ਇੱਕ ਜੀਭ ਨਾਲ ਤੇਰਾ ਕਿਹੜਾ ਗੁਣ ਦੱਸਿਆ ਜਾਏ, ਉਹ ਤੇ ਬੇਸੁਮਾਰ ਹੈ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਹੇ ਅਣਗਿਣਤ ਗੁਣਾਂ ਦੇ ਮਾਲਕ, ਹੇ ਬੇਅੰਤ, ਕਿਸੇ ਪਾਸੋਂ ਤੇਰੇ ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਦਾ। ਤੁਸੀਂ ਤਾਂ ਕਰੋੜਾਂ ਪਾਪਾਂ ਦੇ ਨਾਸ ਕਰਨ ਵਾਲੇ ਹੋ। ਸਾਨੂੰ ਅਨੇਕਾਂ ਤਰੀਕਿਆਂ ਨਾਲ ਜੀਵਨ ਦੀ ਜੁਗਤ ਸਮਝਾਉਂਦੇ ਹੋ। ਹੁਣ ਬਾਣੀ ਵਿੱਚ ਸਮਝਾਉਂਦੀ ਨੇ ਮਹਾਰਾਜ, ਅਨੇਕਾਂ ਤਰੀਕਿਆਂ ਨਾਲ ਸਾਨੂੰ ਜੀਵਨ ਦੀ ਜੁਗਤ ਦੱਸਦੇ ਆ। ਕਦੇ ਕੋਈ ਉਦਾਹਰਨ ਦਿੰਦੇ ਆ ਸਤਿਗੁਰੂ ਜੀ, ਕਦੇ ਕੋਈ ਉਦਾਹਰਨ ਦਿੰਦੇ ਆ, ਫਿਰ ਸਾਨੂੰ ਸਮਝਾਉਂਦੇ ਆ। ਅਨੇਕਾਂ ਉਦਾਹਰਨਾਂ ਦੇ ਦੇ ਕੇ ਸਾਨੂੰ ਸਮਝਾਉਂਦੇ ਆ ਸਤਿਗੁਰੂ ਜੀ। ਕੋਟ ਅਪਰਾਧ ਹਮਾਰੇ ਖੰਡ ਹੋ, ਅਨਕ ਵਿਧੀ ਸਮਝਾਵ ਹੋ। ਤੂੰ ਸਾਡੇ ਕਰੋੜਾਂ ਅਪਰਾਧ ਨਾਸ ਕਰਨ ਵਾਲਾ ਹੈ, ਤੂੰ ਸਾਨੂੰ ਅਨੇਕਾਂ ਤਰੀਕਿਆਂ ਨਾਲ ਜੀਵਨ ਜੁਗਤ ਸਮਝਾਉਣ ਵਾਲਾ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਹਮ ਅਗਿਆਨ। ਗੱਲ ਤੇ ਵੱਡੀ ਇਹ ਹੈ ਵੀ ਆਪਣੇ ਆਪ ਨੂੰ ਅਗਿਆਨੀ ਮੰਨਣਾ ਬੜਾ ਔਖਾ ਹੈ। ਹਰ ਇੱਕ ਬੰਦਾ ਗਿਆਨੀ ਹੋਈ ਆ, ਆਖੋ ਸਤਨਾਮ। ਇਹਦੇ ਕੋਈ ਕੋਈ ਕਹਿੰਦਾ ਵੀ ਮੈਨੂੰ ਤੇ ਪਤਾ ਹੀ ਨਹੀਂ ਮਹਾਰਾਜ ਕਾਸ਼ੇ ਦਾ, ਮੈਨੂੰ ਤਾਂ ਕੋਈ ਗਿਆਨ ਹੀ ਨਹੀਂ। ਰੂਪਹੀਣ ਬੁੱਧ ਬਲ ਹੀਨੀ, ਮੋਹਿ ਪਰਦੇਸਨ ਦੂਰ ਤੇ ਆਈ। ਮੈਂ ਤੇ ਰੂਪ ਤੋਂ ਵੀ ਹੀਣੀ ਆ, ਮੈਂ ਤਾਂ ਬਲ ਤੋਂ ਵੀ ਹੀਣੀ ਆ। ਰੂਪਹੀਣ ਬੁੱਧ ਬਲ ਹੀਣੀ, ਬੁੱਧ ਤੋਂ ਵੀ ਹੀਣੀ ਆ। ਰੂਪਹੀਣ ਬੁੱਧ ਬਲਹੀਣੀ, ਮੇਰੇ ਵਿੱਚ ਕੋਈ ਬਲ ਨਹੀਂ ਹੈ। ਮੋਹਿ ਪਰਦੇਸਣ ਦੂਰ ਤੇ ਆਈ, ਮੈਂ ਤੇ ਪਰਦੇਸਣ ਹਾਂ ਆਤਮਾ, ਮੈਂ ਤੇ ਬੜੀ ਦੂਰ ਤੋਂ ਆਈ ਹਾਂ। ਚੁਰਾਸੀ ਲੱਖ ਜੂਨਾਂ ਭੋਗਦੀ ਭੋਗਦੀ ਮੈਂ ਹੁਣ ਆਈ ਹਾਂ, ਪਰ ਮੈਨੂੰ ਪਤਾ ਕੁਛ ਨਹੀਂ ਹੈ।
ਹਮ ਅਗਿਆਨ ਅਲਪਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਅਸੀਂ ਜੀਵ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਹਾਂ, ਸਾਡੀ ਅਕਲ ਬੜੀ ਥੋੜੀ ਹੈ। ਫਿਰ ਤੂੰ ਆਪਣਾ ਮੁੱਢਾਂ ਤੋਂ ਜਿਹੜਾ ਪਿਆਰ ਵਾਲਾ ਸੁਭਾਅ ਹੈ ਉਹ ਕਾਇਮ ਰੱਖਦਾ ਹੈ। ਗੁਰੂ ਫੇਰ ਵੀ ਆਪਣਾ ਸੁਭਾਅ ਹੈ ਜਿਹੜਾ ਉਹ ਕਾਇਮ ਰੱਖਦਾ ਹੈ, ਪਰ ਅਸੀਂ ਬਹੁਤ ਔਗਣਾਂ ਦੇ ਭਰੇ ਹੋਏ ਆ ਉਹ, ਪਰ ਫਿਰ ਫਿਰ ਵੀ ਉਹ ਬਖਸ਼ਦਾ, ਉਹਦਾ ਐਸਾ ਸੁਭਾਅ ਹੈ। ਆਖੋ ਸਤਨਾਮ। ਜੇ ਸਾਡੇ ਵਾਲਾ ਦਿਮਾਗ ਹੋ ਜੇ ਨਾ ਗੁਰੂ ਦਾ ਵੀ ਮੈਂ ਤੇ ਉਹਨੂੰ ਰੋਟੀ ਦਿਆਂਗਾ ਜਿਹਦੇ 'ਚ ਗੁਣ ਨੇ, ਜਿਹਦੇ 'ਚ ਔਗਣ ਨੇ, ਉਹਨੂੰ ਤੇ ਪ੍ਰਸ਼ਾਦਾ ਹੀ ਨਹੀਂ ਦੇਣਾ, ਉਹਦੇ ਅੱਧੀ ਦੁਨੀਆ ਨੂੰ ਭੁੱਖੇ ਮਾਰਦੇ। ਆਖੋ ਸਤਨਾਮ। ਹਮ ਅਗਿਆਨ ਅਲਪਮਤ ਥੋਰੀ, ਤੂੰ ਆਪਣ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ। ਔਗਣ ਬਹੁਤ ਨੇ ਪਰ ਦਿਸਦੇ ਨਹੀਂ ਹੁੰਦੇ ਆਪਦੇ। ਔਗਣ ਹਮੇਸ਼ਾ ਦੂਜੇ ਦਾ ਦਿਸਦਾ, ਗੁਣ ਆਪਦਾ। ਪੁੰਨਾਂ ਦਾ ਰੌਲਾ ਪਾਉਂਦਾ, ਪਾਪਾਂ ਨੂੰ ਦੱਸਦਾ ਕੋਈ ਨਹੀਂ। ਹਮ ਅਗਿਆਨ ਅਲਪਮਤ ਥੋਰੀ, ਤੁਮੇ ਆਪਣ ਬਿਰਦ ਰਖਾਵੋ। ਮਹਾਰਾਜ ਕਹਿੰਦੇ ਤੂੰ ਇੱਥੇ ਆ, ਅਸੀਂ ਜੀਵ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਹਾਂ, ਅਕਲ ਬੜੀ ਥੋੜੀ ਹੈ, ਫੇਰ ਵੀ ਤੂੰ ਆਪਣਾ ਪਿਆਰ ਵਾਲਾ ਸੁਭਾਅ ਸਤਿਗੁਰੂ ਜੀ ਕਾਇਮ ਰੱਖਦਾ ਹੈ, ਭਾਵ ਸਾਡੇ ਤੇ ਰਹਿਮਤ ਕਰਦਾ ਹੈ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅਸੀਂ ਤੇਰੇ ਆਸਰੇ ਜਿਉਨੇ ਹਾਂ, ਸਾਨੂੰ ਤੇਰੀ ਹੀ ਸਹਾਇਤਾ ਦੀ ਆਸ ਹੈ, ਤੂੰ ਹੀ ਸਾਡਾ ਸੱਜਣ ਹੈ, ਅਸਲੀ ਸੱਜਣ, ਨਕਲੀ ਨਹੀਂ, ਤੂੰ ਸਾਡਾ ਅਸਲੀ ਸੱਜਣ ਹੈ, ਤੂੰ ਸਾਨੂੰ ਸੁੱਖ ਦੇਣ ਵਾਲਾ ਹੈ। ਰੱਖ ਹੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਹੇ ਸਭ ਦੀ ਰੱਖਿਆ ਕਰਨ ਦੇ ਯੋਗ ਪਰਮਾਤਮਾ, ਤੁਸੀਂ ਸਾਡੀ ਵੀ ਰੱਖਿਆ ਕਰੋ। ਸਤਿਗੁਰੂ ਜੀ ਕਹਿੰਦੇ ਅਸੀਂ ਤੇਰੇ ਗੋਲੇ ਹਾਂ, ਅਸੀਂ ਤੇ ਤੇਰੇ ਗੁਲਾਮ ਹਾਂ। ਜਿੱਦਣ ਗੁਰੂ ਦਾ ਗੁਲਾਮ ਬਣ ਗਿਆ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਜਿੱਦਣ ਕਹਤਾ ਤਨ ਮਨ ਧਨ ਤੇਰੇ ਹੀ ਹੈ ਸਤਿਗੁਰੂ ਜੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ।
ਸਭ ਕੁਝ ਤੇਰਾ ਹੈ। ਇਸ ਕਰਕੇ ਰਾਖੋ ਰਾਖਣ ਹਾਰ ਦਿਆਲਾ ਨਾਨਕ ਘਰ ਕੇ ਗੋਲੇ, ਅਸੀਂ ਤੇਰੇ ਘਰ ਦੇ ਗੋਲੇ ਭਾਵ ਗੁਲਾਮ ਹਾਂ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਅੰਦਰੋਂ ਜਿੰਨਾ ਚਿਰ ਤੇਰਾ ਭਰੋਸਾ ਨਹੀਂ ਵੱਜਦਾ ਹੈ, ਨਹੀਂ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੈਨ। ਬੰਦਾ ਕਰਦਾ ਬੜਾ ਕੁਛ ਆ, ਲੋਕ ਦੇਵ ਪੂਜਾ ਕਰਦੇ ਆ, ਵਰਤ ਰੱਖਦੇ ਆ, ਤਿਲਕ ਲਾਉਂਦੇ ਆ, ਤੀਰਥਾਂ ਤੇ ਇਸ਼ਨਾਨ ਕਰਦੇ ਆ, ਪੁੰਨ ਦਾਨ ਬੜਾ ਕਰਦੇ ਆ, ਪਰ ਕਹਿੰਦੇ ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲੇ ਮੀਠੇ ਬੈਣ, ਮਿੱਠੇ ਬੋਲ ਬੋਲਦੇ ਹਨ, ਪਰ ਜਿਹੇ ਕਿਸੇ ਵੀ ਜੁਗਤ ਨਾਲ ਮਾਲਕ ਪ੍ਰਭੂ ਪਰਮੇਸ਼ਵਰ ਖੁਸ਼ ਨਹੀਂ ਹੁੰਦਾ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਪਰ ਨਾਮ ਜਪਣਾ ਅਤੀ ਜ਼ਰੂਰੀ ਹੈ। ਆਖੋ ਸਤਨਾਮ। ਪਰਮਾਤਮਾ ਦਾ ਨਾਮ ਜਪਿਆ ਹੀ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਸਕਦੀ ਹੈ। ਬਹੁ ਪ੍ਰਕਾਰ ਖੋਜੈ ਸਭ ਤਾਂ ਕੋ ਬਿਖਮ ਨਾ ਜਾਈ ਲੈਣ। ਸਾਰੇ ਲੋਕ ਕਈ ਤਰੀਕਿਆਂ ਨਾਲ ਉਸ ਪਰਮਾਤਮਾ ਨੂੰ ਲੱਭਦੇ ਆ, ਪਰ ਸਿਮਰਨ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਉਹ ਲੱਭਣਾ ਔਖਾ ਹੈ, ਲੱਭ ਨਹੀਂ ਸਕਦਾ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸੇਵਾ ਤੇ ਸਿਮਰਨ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।